ਇਹਨਾਂ ਤਸਵੀਰਾਂ 'ਚ ਤੁਹਾਡੇ ਸਾਹਮਣੇ ਗੁਰਦੁਆਰਾ ਸਾਹਿਬ 'ਚ ਲਾਵਾਂ ਲੈ ਰਿਹਾ ਇਹ ਜੋੜਾ ਪਿਆਰ ਦੀ ਇੱਕ ਅਨੋਖੀ ਮਿਸਾਲ ਹੈ। ਜੀ ਹਾਂ, ਜਿੱਥੇ ਇੱਕ ਪਾਸੇ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ 'ਚ ਤਣਾਅ ਬਰਕਰਾਰ ਹੈ, ਉੱਥੇ ਇਸ ਵਿਆਹ 'ਚ ਦੋਵਾਂ ਮੁਲਕਾਂ ਦੇ ਦਿਲ ਵੀ ਜੁੜ ਰਹੇ ਨੇ। ਦਰਅਸਲ ਜਦ ਦੋ ਦਿਲਾਂ 'ਚ ਪਿਆਰ ਹੋਵੇ ਤਾਂ ਕੋਈ ਲੜਾਈ, ਕੋਈ ਸਰਹੱਦ ਉਹਨਾਂ ਦੇ ਪਿਆਰ ਨੂੰ ਰੋਕ ਨਹੀਂ ਸਕਦੀ। ਅਜਿਹਾ ਹੀ ਕੁਝ ਹੋਇਆ ਪਾਕਿਸਤਾਨ ਦੀ ਮੁਟਿਆਰ ਕਿਰਨ ਤੇ ਭਾਰਤੀ ਮੁੰਡੇ ਪਰਵਿੰਦਰ ਸਿੰਘ ਦੇ ਨਾਲ, ਜਿਨ੍ਹਾਂ ਦੇ ਪਿਆਰ ਨੂੰ ਭਾਰਤ ਪਾਕਿਸਤਾਨ ਦਾ ਤਣਾਅ ਵੀ ਘੱਟ ਨਹੀਂ ਕਰ ਸਕਿਆ। ਜੀ ਹਾਂ, ਹਰਿਆਣਾ ਦੇ ਰਹਿਣ ਵਾਲੇ ਪਰਵਿੰਦਰ ਸਿੰਘ ਦਾ ਵਿਆਹ ਪਾਕਿਸਤਾਨ ਦੇ ਸਿਆਲਕੋਟ ਦੀ ਰਹਿਣ ਵਾਲੀ ਕਿਰਨ ਸਰਜੀਤ ਚੀਮਾ ਦੇ ਨਾਲ ਪੂਰੇ ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ ਹੋਇਆ ਹੈ। ਦਰਅਸਲ ਪਰਵਿੰਦਰ ਸਿੰਘ ਦੇ ਪਰਿਵਾਰ ਦੀ ਕਿਰਨ ਦੇ ਪਾਕਿਸਤਾਨ 'ਚ ਰਹਿੰਦੇ ਪਰਿਵਾਰ ਦੇ ਨਾਲ ਪੁਰਾਣੀ ਰਿਸ਼ਤੇਦਾਰੀ ਤੇ ਸਾਂਝ ਹੈ। ਜਿੱਥੇ ਪਰਵਿੰਦਰ ਦਾ ਪਰਿਵਾਰ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਤੋਂ ਭਾਰਤ ਆ ਗਿਆ ਸੀ, ਉੱਥੇ ਕਿਰਨ ਦਾ ਪਰਿਵਾਰ ਵੰਡ ਵੇਲੇ ਹੀ ਪਾਕਿਸਤਾਨ ਵਿੱਚ ਰਿਹਾ। ਦੋ ਸਾਲ ਪਹਿਲਾਂ ਕਿਰਨ patiala ਦੇ ਸਮਾਣਾ ਵਿੱਚ ਰਹਿੰਦੇ ਆਪਣੇ ਰਿਸ਼ਤੇਦਾਰ ਦੇ ਘਰ ਆਈ, ਜਿੱਥੇ ਪਰਵਿੰਦਰ ਤੇ ਕਿਰਨ ਦੀ ਮੁਲਾਕਾਤ ਹੋਈ ਤੇ ਦੋਨਾਂ ਦੇ ਪਰਿਵਾਰ ਨੇ ਉਹਨਾਂ ਦਾ ਰਿਸ਼ਤਾ ਪੱਕਾ ਕਰ ਦਿੱਤਾ ਤੇ ਹੁਣ ਦੋਨਾਂ ਦਾ ਵਿਆਹ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਕੀਤਾ ਗਿਆ ਹੈ।
ਅਸੀਂ ਕੋਈ ਅਸੀਂ ਦੱਸ ਨਹੀਂ ਸਕਦੇ ਆਬਾਓ ਅਜਦਾਦ ਪਤਾ ਨਹੀਂ ਅਸੀਂ ਦਸ ਹਜ਼ਾਰ ਸਾਲ ਤੋਂ ਰਹਿ ਰਹੇ ਹਾਂ, ਪੰਜਾਹ ਹਜ਼ਾਰ ਸਾਲ ਤੋਂ ਰਹੇ ਅਸੀਂ। ਨੈਸ਼ਨੈਲਿਟੀ ਸਾਡੀ ਪਾਕਿਸਤਾਨ ਦੀ ਹੈ। ਮੇਰੀ ਜਿਹੜੀ ਦਾਦੀ ਹੈ ਨਾ, ਉਹ ਉਸ ਦਾ ਸਾਡੀ ਦਾਦੀ ਦੀ ਭੈਣ ਦਾ ਖਾਨਦਾਨ ਹੈ। ਤੇ ਇੱਕ ਦਾਦੀ ਦੀ ਅਸੀਂ ਔਲਾਦ ਹੈ ਨਾ, ਤੇ ਇੱਕ ਦਾਦੀ ਦੇ ਅਗਰ ਤੁਸੀਂ ਔਲਾਦ ਹੋ ਤੇ ਅਸਾਂ ਆਪਣੀ ਬੱਚੀ ਆਪਣੀ ਦੂਜੀ ਦਾਦੀ ਜਿਹੜੀ ਸੀ ਨਾ, ਉਹਦੀ ਔਲਾਦ ਨੂੰ ਕੋ ਦਿੱਤੀ ਹੈ। ਉਹ ਸਾਡਾ ਖੂਨ ਦਾ ਰਿਸ਼ਤਾ। ਆਵਾਮ, ਆਮ ਪਬਲਿਕ ਜਿਹੜੀ ਆਂਦੀ ਹੈ ਕਿ ਮੁਲਕਾਂ 'ਚ ਅਮਨ ਹੋਵੇਗਾ ਤਾਂ ਹੀ ਤਰੱਕੀ ਹੋਵੇਗੀ ਨਾ। ਫਿਰ ਟੈਨਸ਼ਨ ਬੰਦੇ ਫਿਰ ਤਰੱਕੀ ਤਾਂ ਨਹੀਂ ਹੁੰਦੀ ਫਿਰ। ਤੇ ਅਸੀਂ ਆਨਾ ਕਿ ਜਦੋਂ ਅਮਨ ਹੋਵੇਗਾ, ਲੋਕੀ ਆਉਣ ਜਾਣਗੇ। ਹੁਣ ਅੱਜ ਕੱਲ੍ਹ ਅਗਰ ਸੋਨੀਆ ਮਿਰਜ਼ਾ ਗਈ ਹੈ ਤਾਂ ਅੱਜ ਕਿਰਨ ਆਈ ਹੈ, ਤੇ ਕੱਲ੍ਹ ਤੁਹਾਡੀ ਪ੍ਰਿਯੰਕਾ ਚੋਪੜਾ ਵੀ ਗਈ ਹੈ। ਕੀ ਖਿਆਲ ਹੈ? ਤੇ ਫਿਰ ਪਿਆਰ ਮੁਹੱਬਤ ਨਾਲ ਹੀ ਹੈ ਨਾ। ਤੇ ਦਸ ਸਾਲ ਵੀ ਹਾਲਾਤ ਠੀਕ ਨਾ ਹੋਣ ਤੇ ਜਦੋਂ ਗੱਲ ਮੁੱਕਣੀ, ਪਿਆਰ ਮੁਹੱਬਤ ਨਾਲ ਮੁੱਕਣੀ ਹੈ। ਤੇ ਅਸੀਂ ਆਨਾ ਦੋ ਮੁਲਕ ਅਮਨ ਨਾਲ ਰਹਿਣ, ਇੱਕੋ ਹੀ ਤਾਂ ਮੁਲਕ ਨੇ, ਇਦੋਂ ਨਜ਼ਦੀਕ ਗੁਆਂਢੀ ਵੀ ਕੋਈ ਨਹੀਂ, ਹਮਸਾਇਆ ਕੋਈ ਹੈ ਨਹੀਂ। ਤੇ ਅੱਛੀ ਗੱਲ ਇਹ ਹੈ ਕਿ ਉਹਦੇ ਮੁਲਕਾਂ ਦੀ ਵੀ ਤਰੱਕੀ ਹੈ, ਆਵਾਮ ਦੀ ਵੀ ਬਿਹਤਰੀ ਹੈ ਤੇ ਪਿਆਰ ਮੁਹੱਬਤ ਵੀ ਵਧੇਗਾ ਫਿਰ।
ਜਾਣਕਾਰੀ ਮੁਤਾਬਿਕ ਕਿਰਨ ਦੇ ਪਰਿਵਾਰ ਨੂੰ ਪੰਤਾਲੀ ਦਿਨਾਂ ਦਾ ਭਾਰਤ ਦਾ ਵੀਜ਼ਾ ਮਿਲਿਆ ਹੈ ਤੇ ਕਰੀਬ ਚਾਲੀ ਦਿਨ ਤੱਕ ਦੋਨੋਂ patiala ਵਿੱਚ ਹੀ ਰਹਿਣਗੇ ਤੇ ਵੀਜ਼ਾ ਖਤਮ ਹੁੰਦਿਆਂ ਹੀ ਕਿਰਨ ਤੇ ਉਸ ਦਾ ਪਰਿਵਾਰ ਵਾਪਸ ਪਾਕਿਸਤਾਨ ਚਲਾ ਜਾਵੇਗਾ, ਜਿਸ ਤੋਂ ਬਾਅਦ ਪੂਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਕਿਰਨ ਪੱਕੇ ਤੌਰ ਤੇ ਭਾਰਤ ਆ ਜਾਵੇਗੀ ਤੇ ਬਾਕੀ ਦੀ ਜ਼ਿੰਦਗੀ ਭਾਰਤ ਵਿੱਚ ਆਪਣੇ ਪਤੀ ਪਰਵਿੰਦਰ ਦੇ ਨਾਲ ਬਿਤਾਏਗੀ।
ਹਾਂਜੀ, ਮੈਸੇਜ ਹੀ ਹੈ ਦੋਵਾਂ ਦੇਸ਼ਾਂ ਵਾਸਤੇ ਇੱਕ
ਕੋਈ ਨਹੀਂ, ਤੂੰ ਪਿੱਛੇ ਕਰਾ ਦੋ ਮਾਈਕ ਭਾਜੀ ਦਾ।
ਹੋ ਸਕਦਾ ਜੀ ਹੋ ਜਾਏ ਸੈੱਟ ਸਭ ਕੁਝ।
ਜੀ।
ਪਿੱਛੇ ਕਰ ਦੇ।
ਠੀਕ ਹੈ। ਤੇ ਅ, ਕਿਰਨ ਨੂੰ ਤੁਸੀਂ ਅ, ਅ, ਕਦੋਂ ਤੋਂ ਜਾਣਦੇ ਹੋ ਤੇ ਕਦੋਂ ਤੁਹਾਨੂੰ ਲੱਗਿਆ ਕਿ ਹਾਂ ਠੀਕ ਹੈ, ਅ, ਕਿਰਨ ਮੇਰੇ ਹਮਸਫਰ ਅ, ਬਣਨਗੇ? ਕਦੋਂ ਤੋਂ ਮਹਿਸੂਸ ਹੋਇਆ?
ਇਹ ਰਿਸ਼ਤੇਦਾਰ ਰਿਲੇਟਿਵ ਨੇ ਜੀ ਸਾਡੇ।
ਜੀ।
ਅਸੀਂ ਦੋਵਾਂ ਪਰਿਵਾਰਾਂ ਨੇ ਫੈਸਲਾ ਲਿਆ। ਸਾਡਾ ਮਤਲਬ ਕੋਈ ਉਹ ਨਹੀਂ ਇਹ ਦੂਸਰੀ ਕੰਟਰੀ ਦੀ ਹੈ, ਆਪਾਂ ਦੂਸਰੀ ਦੇ।
ਠੀਕ ਹੈ। ਰਿਸ਼ਤੇ ਤੁਹਾਨੂੰ ਇੱਧਰੋਂ ਵੀ ਬਹੁਤ ਆਏ ਹੋਣੇ ਆ, ਅ, ਇਹੀ ਰਿਸ਼ਤਾ ਕਿਉਂ ਚੂਜ਼ ਕੀਤਾ ਤੁਸੀਂ?
ਨਹੀਂ, ਪਰਿਵਾਰ ਵਾਲਿਆਂ ਨੇ ਕੀਤਾ ਜੀ, ਸਾਡੀ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੋਇਆ ਜੀ ਸਭ।
ਤੇ ਕੀ ਪਲੈਨਿੰਗ ਕੀ ਹੈ ਫਰਦਰ ਫਿਊਚਰ ਨੂੰ ਲੈ ਕੇ, ਕਿਉਂਕਿ ਕਿਰਨ ਵੀ ਪੜ੍ਹੇ ਲਿਖੇ ਨੇ, ਤੁਸੀਂ ਵੀ ਜੌਬ ਕਰਦੇ ਹੋ, ਅ, ਤੁ- ਅ, ਕਿਸ ਤਰ੍ਹਾਂ ਦੇ ਨਾਲ ਆ- ਆਗਾਮੀ ਸੋਚ ਹੈਗੀ ਹੈ ਤੁਹਾਡੀ?
ਹਾਲੇ ਤੇ ਕੋਈ ਪਲਾਨਿੰਗ ਨਹੀਂ, ਹਾਲੇ ਤੇ ਜੀ ਇਹਦਾ ਵੀਜ਼ਾ ਐਕਸਟੈਂਡ ਕਰਵਾਉਣ ਦਾ ਹੀ ਪ੍ਰੋਸੈਸ ਹੈ।
ਵੀਜ਼ੇ ਬਾਰੇ ਦੱਸ ਦਿਓ, ਕਿੰਨੇ ਦਿਨ ਦਾ ਵੀਜ਼ਾ ਬਾਕੀ ਰਹਿ ਗਿਆ ਤੇ ਕਿੰਨੇ ਦਿਨ ਦਾ ਮਿਲਿਆ ਸੀ?
ਹਾਲੇ ਪੰਤਾਲੀ ਦਾ ਹੈ, ਚਾਲੀ ਕੁ ਦਿਨ ਦਾ ਪੈਂਡਿੰਗ ਹੈ।
ਚਾਲੀ ਦਿਨ ਦਾ ਪੈਂਡਿੰਗ। ਇਹ ਇਹ ਤੁਸੀਂ ਮੰਨਦੇ ਹੋ ਕਿ ਤੁਹਾਨੂੰ ਖਾਸ ਕਰਕੇ ਸਪੈਸੀਫਿਕ ਪਟਿਆਲੇ ਵਾਸਤੇ ਹੀ ਦਿੱਤਾ ਗਿਆ ਕਿਰਨ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਪਟਿਆਲੇ ਦਾ ਵੀਜ਼ਾ? ਉਹ, ਅ, ਤੁਹਾਡੇ ਘਰ ਜਾ ਸਕਦੇ ਹਰਿਆਣਾ?
ਨਹੀਂ ਜੀ, ਉੱਥੇ ਨਹੀਂ, ਸਾਡੇ ਰਿਲੇਟਿਵ ਨੇ ਜੀ ਇੱਥੇ ਸਮਾਣਾ ਜੀ, ਆਪਣੇ ਰਿਲੇਟਿਵ ਘਰ ਹੀ ਆਏ ਨੇ ਜੀ, ਉਹਨਾਂ ਦੇ ਹੀ ਉੱਤਾ- ਇਸੇ ਕਰਕੇ ਇੱਥੇ ਦਾ ਵੀਜ਼ਾ ਮਿਲਿਆ ਜੀ ਉਹਨਾਂ ਨੂੰ।
ਸਰ, ਕਿੰਨੀ ਕੁ ਪਰੇਸ਼ਾਨੀ ਦਾ ਮੰਨਦੇ ਹੋ ਨਾ ਤੁਸੀਂ, ਆਪਣੇ ਘਰ ਨਹੀਂ ਲੈ ਕੇ ਜਾ ਸਕਦੇ, ਕਿਰਨ ਆਪਣੇ ਸਹੁਰਾ ਘਰ ਨਹੀਂ ਜਾ ਸਕਦੀ?
ਨਹੀਂ, ਪਟਿਆਲੇ ਰਹਿ
ਨਹੀਂ, ਪਟਿਆਲੇ ਰਹਿ ਰਹੇ ਨੇ ਜੀ, ਅਸੀਂ ਪਟਿਆਲੇ ਹੀ ਸ਼ਿਫਟ ਹੋ ਗਏ ਇੱਕ।
ਅੱਛਾ, ਤੁਸੀਂ ਤੇਪਲਾ ਤੋਂ ਪਟਿਆਲੇ ਸ਼ਿਫਟ ਹੋ।
ਮਤਲਬ ਇੱਕ ਇੱਕ ਘਰ ਸਾਡਾ ਇੱਥੇ ਵੀ ਹੈਗਾ ਜੀ ਪਟਿਆਲੇ।
ਠੀਕ ਹੈ, ਯਾਨੀ ਕੋਈ ਮੁਸ਼ਕਿਲ ਨਹੀਂ ਹੈਗੀ?
ਨਹੀਂ ਜੀ, ਕੋਈ ਮੁਸ਼ਕਿਲ ਨਹੀਂ।
ਹੁਣ ਦੋਨਾਂ ਮੁਲਕਾਂ ਵਿਚਕਾਰ ਪਿਛਲੇ ਦਿਨੀ ਜੋ ਕੜਵਾਹਟ ਪੈਦਾ ਹੋਈ ਸੀ, ਉਸ ਤੋਂ ਬਾਅਦ ਇਹਨਾਂ ਦੋਨਾਂ ਦੇ ਵਿਆਹ ਨੇ ਦੋਨਾਂ ਮੁਲਕਾਂ ਦੇ ਲੋਕਾਂ ਅਤੇ ਸਰਕਾਰਾਂ ਨੂੰ ਆਪਸੀ ਪਿਆਰ ਨਾਲ ਰਹਿਣ ਦਾ ਇੱਕ ਖਾਸ ਸੁਨੇਹਾ ਜ਼ਰੂਰ ਦਿੱਤਾ ਹੈ। patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।